चोरी बता, चोरी की है ना?
हाँ, करी है।
की है ना?
टूटी चोरी करी। एक बार ही आया हूँ, आज आया हूँ मैं, आज मैंने तोड़ लग रही चिट्टा ही, आज आया हूँ मैं।
और
ਸਥਾਨਕ ਲੋਕਾਂ ਦੇ ਵੱਲੋਂ ਇੱਕ ਕਥਿਤ ਚੋਰ ਨੂੰ ਕਾਬੂ ਕੀਤਾ ਗਿਆ। ਇਸ ਦੀ ਕੁੱਟਮਾਰ ਕਰ ਇਸ ਚੋਰ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਪਰ ਇਸ ਮਾਮਲੇ 'ਚ ਤੁਹਾਡੀ ਹੈਰਾਨਗੀ ਦੀ ਹੱਦ ਉਦੋਂ ਨਹੀਂ ਰਵੇਗੀ ਜਦੋਂ ਤੁਹਾਨੂੰ ਇਹ ਪਤਾ ਲੱਗੇਗਾ ਕਿ ਆਖਿਰ ਇਸ ਚੋਰ ਨੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਕਿੱਥੇ ਸੀ। ਲੋ ਰਿਪੋਰਟ ਵੇਖੋ।
चोरी बता, चोरी की है ना?
हाँ, करी है।
की है ना?
टूटी चोरी करी। एक बार ही आया हूँ, आज आया हूँ मैं, आज मैंने तोड़ लग रही चिट्टा ही, आज आया हूँ मैं।
और
ਤਸਵੀਰਾਂ ਵੇਖ ਤੁਹਾਨੂੰ ਸਮਝ ਆ ਹੀ ਗਿਆ ਹੋਣਾ ਹੈ ਕਿ ਇੱਥੇ ਚੋਰੀ ਹੋਈ ਹੈ। ਚੋਰੀ ਕਰਨ ਦੇ ਇਲਜ਼ਾਮ ਇਹਨਾਂ ਜਨਾਬ ਤੇ ਲੱਗੇ ਨੇ, ਜੋ ਕੈਮਰੇ ਤੇ ਆਪਣਾ ਗੁਨਾਹ ਕਬੂਲ ਕਰਦੇ ਵੀ ਵਿਖਾਈ ਦੇ ਰਹੇ ਨੇ।
बता, चोरी की है ना?
हाँ, करी है।
की है ना?
टूटी चोरी करी है मैं।
और क्या, कहाँ कहाँ से लेके आया?
यही टूटी चक्की है बस एक गली नंबर जीरो।
ये गली गली नंबर कितना है?
ਹੁਣ ਤੁਸੀਂ ਸੋਚ ਰਹੇ ਹੋਣੇ ਹੋ ਕਿ ਇਹਦੇ 'ਚ ਕੀ ਖਾਸ ਹੈ। ਅਜਿਹੀਆਂ ਚੋਰੀਆਂ ਤਾਂ ਪੰਜਾਬ 'ਚ ਆਮ ਹੀ ਹੋ ਰਹੀਆਂ ਨੇ। ਨਸ਼ੇ ਦੇ ਆਦੀ ਨੌਜਵਾਨ ਅਜਿਹੇ ਕਾਰਨਾਮੇ ਕਰਦੇ ਹੀ ਰਹਿੰਦੇ ਨੇ। ਪਰ ਇੱਥੇ ਖਾਸ ਹੈ ਉਹ ਦਫ਼ਤਰ ਜਿਸ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਤੇ ਖਾਸ ਨੇ ਇਹ ਤਸਵੀਰਾਂ। ਜੀ ਹਾਂ, ਅਬੋਹਰ 'ਚ ਚੋਰੀ ਦੀ ਇੱਕ ਵਾਰਦਾਤ ਹੋਈ ਹੈ। ਇੱਥੇ ਇੱਕ ਦਫ਼ਤਰ ਨੂੰ ਇੱਕ ਚੋਰ ਦੇ ਵੱਲੋਂ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਇਹ ਦਫ਼ਤਰ ਦਿੱਲੀ ਦੇ ਮੁੱਖ ਮੰਤਰੀ Arvind Kejriwal ਦੇ ਰਿਸ਼ਤੇਦਾਰ ਅਤੇ ਉਹਨਾਂ ਦੇ ਬੇਟੇ ਦਾ ਦੱਸਿਆ ਜਾ ਰਿਹਾ ਹੈ। ਮਿਲੀ ਜਾਣਕਾਰੀ ਮੁਤਾਬਕ ਚੋਰ ਕੰਧ ਟੱਪ ਕੇ ਅੰਦਰ ਦਾਖਲ ਹੋਇਆ ਅਤੇ ਜਦੋਂ ਉਹ ਚੋਰੀ ਕਰ ਫਰਾਰ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਸਥਾਨਕ ਲੋਕਾਂ ਨੇ ਉਸ ਨੂੰ ਕਾਬੂ ਕਰ ਲਿਆ ਅਤੇ ਉਸ ਦੇ ਕੋਲੋਂ ਚੋਰੀ ਕੀਤਾ ਸਮਾਨ ਬਰਾਮਦ ਕੀਤਾ ਗਿਆ। ਉਸ ਦੀ ਛਿੱਤਰ ਪਰੇਡ ਕੀਤੀ ਗਈ।
ਦੀਵਾਰ ਫਾਂਦ ਕੇ ਅੰਦਰ ਗਿਆ।
ਜੀ।
ਉੱਥੇ ਇੱਟਾਂ ਲੱਗੀਆਂ ਹੋਈਆਂ ਸੀ ਗਲੀ 'ਚ, ਫਾਂਦ ਕੇ ਅੰਦਰ ਚਲਾ ਗਿਆ। ਅੰਦਰ ਜਾ ਕੇ ਉਹਨੇ ਸ਼ੀਸ਼ਾ ਅੰਦਰ ਵੜ ਕੇ ਸ਼ੀਸ਼ਾ ਤੋੜਿਆ, ਸ਼ੀਸ਼ਾ ਤੋੜ ਕੇ ਅੰਦਰ ਵੜ ਗਿਆ। ਅੰਦਰ ਕੁੰਡੀਆਂ ਖੋਲ੍ਹ ਕੇ ਤਾਂ ਅੰਦਰ ਸਾਰੇ ਉਸ ਵਾਸ਼ ਬੇਸਿਨ ਵਗੈਰਾ ਉਹ ਤੋੜ ਤਾੜ ਕੇ ਸਾਰੀ ਟੂਟੀਆਂ ਟਾਟੀਆਂ, ਤੇ ਉਹ ਵਾਸ਼ ਬੇਸਿਨ ਤਾਂ ਉੱਥੇ ਹੀ ਪਿਆ ਟੁੱਟਿਆ ਹੋਇਆ ਸ਼ੀਸ਼ੇ ਦੇ ਕੋਲੇ ਹੀ, ਤੇ ਟੂਟੀਆਂ ਅਸੀਂ ਅੰਦਰ ਰੱਖਤੀ ਸੀ, ਉੱਥੇ ਪਈ ਹੈ, ਤੇ ਉਹ ਜਿਹੜਾ ਉਹਨੂੰ ਅਸੀਂ ਬੰਨ੍ਹ ਕੇ ਰੱਖਿਆ।
ਰਿਸ਼ਤੇਦਾਰ ਹੀ ਤੁਹਾਡੇ ਕੀ ਲੱਗਦਾ ਕੀ ਹੈ ਅੱਜ ਜਿਹੜੇ ਦਿੱਲੀ ਦੇ ਮੁੱਖ ਮੰਤਰੀ Arvind Kejriwal ਜੀ, ਕੀ ਰਿਸ਼ਤਾ ਕੀ ਹੈ ਤੁਹਾਡਾ ਉਹਨਾਂ ਨਾਲ?
ਮੇਰਾ ਫੁੱਫਾ ਜੀ, ਮੈਂ ਉਹਦੇ ਫੁੱਫਾ ਜੀ ਲੱਗਣਾ। ਹਾਂ
ਅੱਛਾ, ਠੀਕ ਹੈ। ਆਏ ਵੀ ਇੱਥੇ ਤੁਹਾਡੇ ਕੋਲੇ?
ਹਾਂ, ਆਏ ਹੋਏ ਵੀ ਹੈ।
ਅੱਛਾ।
ਜੀ ਹਾਂ, ਸਥਾਨਕ ਲੋਕਾਂ ਦੇ ਵੱਲੋਂ ਇਸ ਕਥਿਤ ਚੋਰ ਦੀ ਕੁੱਟਮਾਰ ਕੀਤੀ ਗਈ ਅਤੇ ਫਿਰ ਇਸ ਦੀ ਵੀਡੀਓ ਬਣਾਈ ਗਈ, ਜਿਸ 'ਚ ਉਹ ਆਪਣਾ ਗੁਨਾਹ ਕਬੂਲਦਾ ਨਜ਼ਰ ਆਇਆ ਹੈ। ਇਹ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਉਹ ਨਸ਼ਿਆਂ ਦਾ ਆਦੀ ਹੈ ਅਤੇ ਨਸ਼ੇ ਦੀ ਆਪਣੀ ਲਤ ਨੂੰ ਪੂਰਾ ਕਰਨ ਦੇ ਲਈ ਹੀ ਉਹ ਚੋਰੀਆਂ ਕਰਦਾ ਹੈ।
आज आया हूँ मैं, आज मैंने तोड़ लग रही चिट्टा ही, आज आया हूँ मैं।
और चिट्टा पीता है? कहाँ रहता है?
फिर संत नगर रहूँ मैं।
संतनगर में।
हाँ।
और कौन चोरी करता है?
और किसी का कौन पता मना।
तो अभी बोल रहा था ना कि मैं बताता हूँ।
हाँ, छोरा एक और है क्या, मांडू मांडू इंदिरा नगरी का, वो वो करा चोरिया।
तेरा नाम क्या है?
मेरा नाम काश है।
काश है ना?
हाँ।
आगे कितनी बार चोरी की है?
आगे आज ही आया है congress घर के अंदर।
आज क्या क्या चुराया है?
अब यह टूटी चक्की है मैं।
शीशा तोड़ के अंदर घुसा था?
ना, शीशा पहला के याड़ी था।
सही।
अड़ते सी।
यार शीशा मैं कौन तोड़ा भाई, शीशा माँ की कसम खा रहा हूँ यार, माँ की कसम शीशा कौन तोड़ा, टूटी जरूर तोड़ी।
शीशा तोड़ा नहीं? अभी भी सही पता है।
ਸਥਾਨਕ ਲੋਕਾਂ ਦਾ ਕਹਿਣਾ ਸੀ ਕਿ ਫੌਰਨ ਪੁਲਿਸ ਨੂੰ ਇਸ ਘਟਨਾ ਬਾਰੇ ਜਾਣਕਾਰੀ ਦੇ ਦਿੱਤੀ ਗਈ ਸੀ, ਪਰ ਪੁਲਿਸ ਕਰੀਬ ਇੱਕ ਘੰਟੇ ਬਾਅਦ ਮੌਕੇ ਤੇ ਪਹੁੰਚੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੌਜਵਾਨ ਨੂੰ ਕਾਬੂ ਕਰ ਲਿਆ ਅਤੇ ਆਪਣੇ ਨਾਲ ਲੈ ਗਈ। ਉੱਥੇ ਇਸ ਸਭ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ ਸੀ, ਲਓ ਤੁਸੀਂ ਉਹ ਵੀ ਸੁਣ ਲਓ।
ਇਹ ਮਾਰਨਿੰਗ ਸਾਨੂੰ ਇੱਕ ਕੰਪਲੇਂਟ ਰਿਸੀਵ ਹੋਈ ਸੀ ਵੀ ਇੱਕ ਕੋਈ ਅਣਪਛਾਤਾ ਨੌਜਵਾਨ ਜਿਹੜਾ ਹੈਗਾ ਕਿਸੇ ਘਰ 'ਚ ਰੋਬਰੀ ਦੇ ਅਟੈਂਪਟ ਲਈ ਘਰੇ ਐਂਟਰ ਕੀਤਾ ਅਤੇ ਉਹ ਘਰਦਿਆਂ ਵੱਲੋਂ ਐਪਰੀਹੈਂਡ ਕੀਤਾ ਗਿਆ ਸੀਗਾ। ਜਿਸ ਸੰਬੰਧੀ ਪੁਲਿਸ ਪਾਰਟੀ ਉੱਥੇ ਪਹੁੰਚ ਕੇ ਉਹਨੂੰ ਅਸੀਂ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ। ਇਸ ਸੰਬੰਧੀ ਅਸੀਂ ਉਹ ਤੋਂ ਪੁੱਛਗਿੱਛ ਕਰ ਰਹੇ ਹਾਂ। ਜਿਹੜੀ ਵੀ ਸਾਡੇ ਕੋਈ ਹਾਲਾਤ 'ਚ ਕੋਈ ਚੋਰੀਆਂ ਜਿਹੜੀਆਂ ਵੀ ਹੈਗੀਆਂ, ਉਹ 'ਤੇ ਪਹਿਲਾਂ ਵੀ ਆਇਆ ਤਫਤੀਸ਼ ਦੌਰਾਨ ਵੀ ਐਫ ਆਈ ਆਰ ਸੀਗੀਆਂ, ਅਤੇ ਜੇ ਕੋਈ ਸਾਡੇ ਕੋਲ ਕ੍ਰਾਈਮ ਉੱਦਾਂ ਦਾ ਹੁੰਦਾ ਰਿਪੋਰਟ ਹੁੰਦਾ ਤਾਂ ਉਸ 'ਤੇ ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ।
ਜੀ ਹਾਂ, ਹੁਣ ਤਾਂ ਨਸ਼ੇ ਕਾਰਨ ਸੂਬੇ ਦੇ ਹਾਲਾਤ ਇਹ ਬਣ ਚੁੱਕੇ ਨੇ ਕਿ ਨਸ਼ੇ ਦੇ ਆਦੀ ਉਹਨਾਂ ਦੇ ਆਪਣਿਆਂ ਨੂੰ ਵੀ ਆਪਣਾ ਨਿਸ਼ਾਨਾ ਬਣਾਉਣ ਲੱਗੇ ਨੇ, ਜਿਨ੍ਹਾਂ ਨੇ ਨਸ਼ਾ ਦਾ ਖਾਤਮਾ ਕਰਨ ਦੀ ਗੱਲ ਆਖੀ ਸੀ। ਹੁਣ ਇਸ ਨੂੰ ਕੀ ਸਮਝੀਏ, ਇਹ ਤੁਸੀਂ ਹੀ ਦੱਸ ਦਿਓ। ਅਬੋਹਰ ਤੋਂ ਅਵਤਾਰ ਸਿੰਘ ਦੀ ਰਿਪੋਰਟ, P T C news.